ਆਹ ਬਹੁਤ ਟੇਢੀ ਸ਼ਕਲ ਆ ਇਸ ਬੂਟੇ ਦੀ।
ਇਹ ਪੂਰਾ
ਹੁਣ ਆਪਾਂ ਇਹਨੂੰ ਐ ਨੂੰ ਛੱਡੀਏ ਜਾਂ ਇਹਨੂੰ ਐ ਨੂੰ ਰੱਖੀਏ, ਇਹ ਸਿੱਧੀ ਇਹਦੀ ਸ਼ਾਖ ਤਾਂ ਕੋਈ ਗਈ ਨਹੀਂ।
ਗਈ। ਹਾਂਜੀ।
ਹੁਣ ਇਹਦੀ pruning ਕਿੱਦਾਂ ਕਰੋਗੇ ਕਿ ਇਹ ਅੱਗੇ ਜਾ ਕੇ ਸਿੱਧਾ ਬਣੇ?
ਇਹ ਚੈਲੰਜ ਹੁੰਦਾ ਵਾ ਤੁਹਾਡਾ। ਬੇਸ਼ੱਕ ਆ ਸਿਟੀ ਸਿੱਧੀ ਲੱਗਦੀ ਆਪਾਂ ਨੂੰ ਦੇਖਣ ਨੂੰ, ਪਰ ਇਹ ਬਹੁਤ ਜ਼ਮੀਨ ਦੇ ਥੱਲਿਓਂ ਸ਼ੁਰੂ ਹੋਈ ਆ।
ਹਾਂ ਹਾਂ,
ਇਹਦਾ ਜਿਹੜਾ 2-2.5 ਫੁੱਟ ਆਪਾਂ ਨੂੰ ਇਹਦਾ ਥੱਲਿਓਂ ਸਾਫ਼ ਰੱਖਣਾ ਪੈਣਾ ਵਾ। ਇਹਨੂੰ ਆਪਾਂ ਮੁੱਢੋਂ ਹੀ ਇਹਨੂੰ ਚੁੱਕ ਦੇਣਾ। ਟੇਢਾ ਚੱਲਿਆ, ਮੇਨ ਲੀਡਰ ਤਕਰੀਬਨ ਆਹ ਬਣੂਗਾ, ਆਹ ਵੀ ਸਾਈਡ ਤੇ ਆ, ਇਹ ਵੀ ਆਪਾਂ ਥੋੜਾ ਜਿਹਾ ਚੁੱਕ ਦੇਣਾ। ਉਹਦੇ ਵਿੱਚ ਡਿਜ਼ੀਜ਼ ਹੋਰ ਬਣਨੇ ਆ ਜਿਹੜੇ ਕਿ ਪੌਦੇ ਲਈ ਵਾਸਤੇ ਬਾਹਲੇ ਚ ਖਤਰਨਾਕ ਆ।
ਖਤਰਨਾਕ ਨੇ।
ਜਿੱਦਾਂ ਇਹ ਵਾ, ਇਹ ਆਪਾਂ ਇਹ ਮੁੱਢੋਂ ਹੀ ਚੁੱਕ ਦੇਣੀ ਆ। ਇਹ ਬਿਲਕੁਲ ਇੱਕ ਗਿੱਠ ਆ, ਇਹ ਵੀ ਆਪਾਂ ਨੂੰ ਕੱਢਣੀ, ਕਿਉਂ
ਸੋ ਇਹ ਵੀ ਆਪਾਂ ਨੂੰ, ਅੱਛਾ ਜੀ, ਇਹਦਾ ਇੱਕ ਆ ਵੀ ਦੱਸ ਦਿਓ ਜੀ, ਬਿਲਕੁਲ ਨਾਲੋਂ ਰੱਖ ਕੇ ਕੱਟਣਾ।
ਇਹ ਲਾਗਿਓ ਰੱਖੇ ਕੱਟਣਾ।
ਹਾਂ,
ਤੇ ਇਹਦੀ ਦੂਜੀ ਇਹ ਖਿਆਲ ਰੱਖਣਾ ਆ ਥੱਲੇ ਛਿੱਲ ਨਾ ਪਾਟੇ।
ਸਤਿ ਸ਼੍ਰੀ ਅਕਾਲ ਜੀ ਪਿਆਰੇ ਦੋਸਤੋ। ਬਾਗਬਾਨੀ ਤੇ ਅਸੀਂ ਬਹੁਤ ਸਾਰੀਆਂ ਵੀਡੀਓ ਇਸ ਸਾਲ ਕੀਤੀਆਂ, ਉਹਦੇ ਵਿੱਚੋਂ ਖਾਸ ਤੌਰ ਤੇ ਅਸੀਂ ਬਾਗਾਂ ਦੇ ਵਿੱਚ ਕਿਵੇਂ pruning ਕਰੀਦੀ ਆ, ਬੂਟਿਆਂ ਦੀ ਸਾਂਭ ਸੰਭਾਲ ਕੀ ਆ, ਇਹਨਾਂ ਵਿਸ਼ਿਆਂ ਤੇ ਗੱਲਾਂ ਕਰਦੇ ਰਹੇ। ਪਿਛਲੇ ਦਿਨੀ ਆਪਾਂ ਇੱਕ ਜਿਹੜਾ 15 ਏਕੜ ਦਾ ਬਾਗ ਲਾਇਆ ਗਿਆ ਆ ਸਰਦਾਰ ਪੂਰਨ ਸਿੰਘ ਉਹਨਾਂ ਵੱਲੋਂ, ਉੱਤੇ ਵੀ ਗੱਲ ਕੀਤੀ, ਤੁਹਾਨੂੰ ਦਿਖਾ ਲਿਆ ਸੀਗਾ। ਪਰ ਉਹ ਜਿਹੜੇ ਬੂਟੇ ਲਾਏ ਗਏ ਆ, ਅਸੀਂ ਇਹ ਕਿਹਾ ਸੀ ਕਿ ਉਹਨਾਂ ਦੀ ਵੀ pruning ਆਪਾਂ ਕਰਨੀ ਆ, ਤੇ ਹੁਣ ਉਹਨਾਂ ਦੀ pruning ਸਿਰਫ ਹੁੰਦੀ ਦਿਖਾਲਣ ਲੱਗੇ। ਸੋ ਆ ਜਾਓ, ਗੱਲਾਂ ਬਾਤਾਂ ਜਿਹੜੀਆਂ ਆ ਉਹ ਸਾਰੀਆਂ ਆਪਾਂ pruning ਕਰਦਿਆਂ ਕਰਦਿਆਂ ਕਰਾਂਗੇ। ਆ ਜਾਓ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਰਦਾਰ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਮੈਂ ਕਿਰਪਾ ਮਹਾਰਾਜ ਦੀ ਬਹੁਤ ਵਧੀਆ, ਠੀਕ ਆ।
ਠੀਕ ਹੋ? ਚਲੋ, ਸਿਹਤਾਂ ਕਾਇਮ ਆ?
ਬਸ ਬਸ ਬਸ
ਤੁਸੀਂ ਵੀ ਹੱਥ 'ਚ ਹੁਣ ਆਰੀ ਤੇ ਕਟਰ ਫੜਿਆ ਤੇ ਫਿਰ ਹੁਣ ਸਿਹਤਾਂ ਕਾਇਮ ਹੀ ਆ ਇਹਦਾ ਮਤਲਬ।
ਤੇ ਆਰੇ ਕਟਰ ਕੇ ਤੇ ਸੱਚੀ ਆ। ਜੇ ਬੰਦਾ ਤੁਰਿਆ ਫਿਰਦਾ ਰੋਟੀ ਪਚਦੀ ਸਮਝ ਲਓ ਠੀਕ ਵਾ।
ਹੈਂ? ਇਹ ਵੀ ਸਹੀ ਆ, ਇਹ ਵੀ ਸਹੀ ਆ।
ਹਾਂਜੀ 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 ਹਾਂਜੀ
ਚਲੋ ਹਾਂਜੀ, ਗੱਲ ਇਦਾਂ ਆ ਜੀ ਕਿ ਤੁਸੀਂ ਕਹਿੰਦੇ ਸੀ ਵੀ pruning ਆਪਾਂ ਇਹਨਾਂ ਦੀ ਵੀ ਕਰਨੀ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਹੁਣ ਪਹਿਲਾਂ ਤਾਂ ਆਪਾਂ ਬੂਟੇ ਬਾਰੇ ਹੀ ਦੱਸ ਦਈਏ, ਇਹ ਆਪਣਾ ਕਿੰਨਾ ਪੁਰਾਣਾ ਆ?
ਇਹ ਤਕਰੀਬਨ ਸਮਝ ਲਓ 2 ਸਾਲ ਦਾ ਹੋ ਗਿਆ। 1 ਸਾਲ ਨਰਸਰੀ ਵਾਲੇ ਰੱਖਦੇ ਆ, 1 ਸਾਲ ਫਿਰ ਆਪਾਂ ਬਣਾ ਕੇ ਰੱਖਿਆ ਸੀਗਾ, ਪਨੀਰੀ ਬਣਾ ਕੇ ਰੱਖਿਆ ਵਾ।
ਹੂੰ ਹੂੰ ਹੂੰ
ਤੇ ਹੁਣ ਇਹ ਆਪਾਂ ਜਿਹੜਾ ਖੱਤੇ ਦੇ ਵਿੱਚ ਇਹਨੂੰ ਆਪਾਂ ਲਾ ਦਿੱਤਾ ਵਾ। ਇਹਦੀ ਜਿਹੜੀ ਮੇਨ ਆ, ਜਿਹੜਾ ਪਹਿਲੇ ਸਾਲਾਂ ਦੀ pruning ਕਰਨੀ ਪੈਣੀ ਆ ਇਹਨੂੰ ਸ਼ੇਪ ਦੇਣ ਵਾਸਤੇ, ਸ਼ੇਪ ਵਾਸਤੇ ਚਾਹੇ ਜੇ ਕੋਈ ਵਾਧੂ ਛਿਟੀ ਆ ਉਹਨੂੰ ਕੱਢ ਦਿੱਤਾ ਜਾਵੇ, ਜਿਸ ਤਰ੍ਹਾਂ ਕਿ
ਸ਼ੇਪ ਦੇਣ ਲਈ। ਅੱਛਾ, ਇਦਾਂ ਇਹ 2 ਸਾਲ ਦੀ ਜਿਹੜੀ ਪਨੀਰੀ ਆਪਾਂ ਲਾਈ ਆ, ਹੁਣ ਮੈਂ ਇੱਕ ਗੱਲ ਇਹਦੇ ਤੇ ਆਉਣੀ ਆ, ਆਹ ਬਹੁਤ ਟੇਢੀ ਸ਼ਕਲ ਆ ਇਸ ਬੂਟੇ ਦੀ।
ਹਾਂਜੀ ਹਾਂਜੀ ਹਾਂਜੀ। ਇਹ ਪੂਰਾ
ਹੁਣ ਆਪਾਂ ਇਹਨੂੰ ਐ ਨੂੰ ਛੱਡੀਏ ਜਾਂ ਇਹਨੂੰ ਐ ਨੂੰ ਰੱਖੀਏ, ਇਹ ਸਿੱਧੀ ਇਹਦੀ ਸ਼ਾਖ ਤਾਂ ਕੋਈ ਗਈ ਨਹੀਂ।
ਗਈ ਨਹੀਂ ਇਹ ਹੈਗੇ।
ਮਤਲਬ ਆਪਾਂ ਆਹ ਦੇਖੀਏ ਨਾ, ਇਹਦੀ ਤੁਸੀਂ ਸਮਝੋ।
ਹਾਂਜੀ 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 ਹਾਂਜੀ।
ਹੁਣ ਇਹਦੀ pruning ਕਿੱਦਾਂ ਕਰੋਗੇ ਕਿ ਇਹ ਅੱਗੇ ਜਾ ਕੇ ਸਿੱਧਾ ਬਣੇ?
ਇਹ ਚੈਲੰਜ ਹੁੰਦਾ ਵਾ ਤੁਹਾਡਾ pruning ਦਾ ਵੀ ਇਹ ਤੇ ਜੋ ਛਿਟੀਆਂ ਕਿਸ ਤਰ੍ਹਾਂ ਰੱਖਣੀਆਂ।
ਓਏ ਹੋਏ,
ਜਿਹੜੀ ਇਹ ਬੇਸ਼ੱਕ ਆ ਸਿਟੀ ਸਿੱਧੀ ਲੱਗਦੀ ਆਪਾਂ ਨੂੰ ਦੇਖਣ ਨੂੰ, ਪਰ ਇਹ ਬਹੁਤ ਜ਼ਮੀਨ ਦੇ ਥੱਲਿਓਂ ਸ਼ੁਰੂ ਹੋਈ ਆ।
ਹਾਂ ਹਾਂ,
ਇਹਦਾ ਜਿਹੜਾ 2-2.5 ਫੁੱਟ ਆਪਾਂ ਨੂੰ ਇਹਦਾ ਥੱਲਿਓਂ ਸਾਫ਼ ਰੱਖਣਾ ਪੈਣਾ ਵਾ। ਇਹਨੂੰ ਆਪਾਂ ਮੁੱਢੋਂ ਹੀ ਇਹਨੂੰ ਚੁੱਕ ਦੇਣਾ। ਇਹ ਸਿੱਧੀ, ਇਹ ਨਹੀਂ ਸੋਚਣਾ ਇਹ ਰੱਖਣੀ ਕਿ ਨਹੀਂ ਰੱਖਣੀ।
ਉਹ ਤੇ ਆਹ ਤਾਂ ਹੁਣ ਟੇਢਾ ਚਲਾ ਗਿਆ।
ਇਹ ਟੇਢਾ ਚੱਲਿਆ, ਮੇਨ ਲੀਡਰ ਤਕਰੀਬਨ ਆਹ ਬਣੂਗਾ, ਆਹ ਵੀ ਸਾਈਡ ਤੇ ਆ, ਇਹ ਵੀ ਆਪਾਂ ਥੋੜਾ ਜਿਹਾ ਚੁੱਕ ਦੇਣਾ ਵਾ।
ਵੀ ਇਹਨੂੰ ਵੀ ਦੇਖਾਂਗੇ ਇਹਨਾਂ ਚੋਂ ਕਿਹੜਾ ਸਿੱਧਾ ਚੱਲਦਾ ਵਾ।
ਪਰ ਆਪਾਂ ਥੋੜਾ ਕਿਉਂ ਰੱਖਿਆ ਇਹਨੂੰ? ਆਪਾਂ ਥੋੜਾ ਕੱਟ ਨਹੀਂ ਸਕਦੇ ਸੀ ਸਾਰਾ ਹੀ?
ਫਿਰ ਥੋੜ੍ਹਾ ਜਿਹਾ ਨਹੀਂ, ਥੋੜਾ ਜਿਹਾ ਇਹ ਤੋਂ ਵੀ ਫਲ ਲੈ ਸਕਦੇ ਆ, ਕਿਉਂਕਿ ਥੱਲੇ ਵਾਲਾ ਜਿਹੜਾ ਮੇਨ ਤਣਾ ਆਪਾਂ ਉਹ ਰੱਖ ਲਿਆ, ਮੇਨ ਲੀਡਰ ਇਹ ਰੱਖਿਆ, ਇਹਦੀਆਂ ਸਹਾਇਕ ਛੇਟੀਆਂ ਸ਼ਾਖਾਵਾਂ ਇਹ। ਇਹ ਵੀ ਹਾਂ, ਨਹੀਂ ਨਹੀਂ, ਇਹ ਹੋ ਜਾਣਾ ਸਿੱਧਾ।
ਇਹ ਸਿੱਧਾ ਹੋ ਜੂ ਕਿ ਇਹ ਐਨੂੰ ਟੇਢਾ ਜਾਊ? ਅੱਛਾ ਜੀ।
ਇਹ ਜਦੋਂ ਥੋੜੀ ਜਿਹੀ ਨੂੰ ਧੁੱਪ ਹਵਾ ਲੱਗੀ, ਉਹ ਉੱਥੇ ਜਿਹੜੀ ਹੀ ਪਨੀਰੀ ਸੀਗੀ, ਉਹ ਇਕੱਠੇ ਇੱਕ ਦੂਜੇ ਦੇ ਨਾਲ ਲੱਗ ਵੀ ਜਾਂਦੇ, ਥੋੜਾ ਬੜਾ ਫਰਕ ਪੈ ਜਾਂਦਾ।
ਓਏ ਹੋਏ ਹੋਏ, ਵਾਹ।
ਇਹ ਚੈਲੰਜ ਆ। ਜਿੱਦਾਂ ਦੂਸਰਾ ਬੂਟਾ ਆਪਣੇ ਆਹ ਹੈਗਾ ਵਾ, ਆਹ ਸਿੱਧਾ ਚੱਲਿਆ ਵਾ, ਤੇ ਇਹਦੇ ਵੀ ਇੱਕ ਆਹ ਛਿਟੀ ਇੱਕ ਤੇ ਕ੍ਰਾਸ ਕਰ ਗਈ।
ਅੱਛਾ। ਅੱਛਾ ਜੀ।
ਜਿਹੜੀ ਛਿਟੀ ਕ੍ਰਾਸ ਕਰਦੀ ਆਪਾਂ ਇਹ ਕੱਢਣੀ ਹੁੰਦੀ ਆ, ਇੱਕ ਦੂਜੇ ਨੂੰ ਟੱਚ ਨਾ ਕਰੇ। ਦੂਸਰਾ ਇਹ ਥੱਲਿਓਂ ਚੱਲੀ ਆ, ਮੁੱਢ ਤੋਂ ਹੀ, ਤੇ ਇਹ ਵੀ ਆਪਾਂ ਇਹਨਾਂ ਨੂੰ
ਮੁੱਢ ਤੋਂ ਹੀ ਆ, ਮੁੱਢ ਤੋਂ ਹੀ ਕੱਢ ਦਿਆਂਗੇ।
ਮੁੱਢ ਤੋਂ ਹੀ ਕੱਢ ਦੇਣੀ ਆ। ਤੇ ਇਹ ਦੋ ਲੀਡਰ ਇਹਦੇ ਰਹਿਣ ਦੇਣੇ ਆ, ਕੱਟ ਆ ਵੀ ਸਕਦੇ ਆ। ਮੇਨ ਲੀਡਰ ਇਹਦਾ ਆਹ ਬਣਨਾ ਵਾ, ਜੇ ਇਹਨੂੰ ਆਪਾਂ ਉੱਤੋਂ ਇੰਨੀ ਕੱਢ ਵੀ ਦੇਵਾਂਗੇ। ਦੂਸਰੀ ਜਿਹੜੀ ਇਹਦੀ ਆਹ ਅੱਖ ਵਾ ਇੱਧਰਲੇ ਪਾਸੇ ਵੱਲ, ਇਹ ਦੇਖਣੀ ਹੈ ਬਾਹਰ ਨੂੰ ਚੱਲਣ ਵਾਲੀ ਹੋਵੇ, ਇਹ ਬਾਹਰ ਨੂੰ ਜਾਊਗੀ।
ਅੱਛਾ,
ਜੇ ਅੰਦਰ ਨੂੰ ਅੱਖ ਰੱਖੀ, ਇਹਦੀ ਛਿਟੀ ਅੰਦਰ ਨੂੰ ਬਣੂਗੀ।
ਹਾਂ, ਅੱਖ ਆਪਾਂ ਬਾਹਰ ਵਾਲੀ ਰੱਖਣੀ ਆ।
ਇਸ ਕਰਕੇ ਅੱਖ ਆਪਾਂ ਦੇਖਣੀ ਬਾਹਰ ਵਾਲੀ, ਸਾਡੇ ਬਾਹਰ ਵਾਲੀ ਰੱਖਣ ਦੀ ਟਰਾਈ ਕਰਨੀ ਆ।
ਠੀਕ ਹੈ ਜੀ, ਓਕੇ।
ਇਸੇ ਤਰ੍ਹਾਂ ਜਿਹੜੀਆਂ
ਆ ਜਾਣੀ ਆਪਾਂ ਉਦਾਂ ਹੀ ਛੱਡ ਦਿੱਤੀ ਹੈ।
ਹਾਂ, ਇਹ ਉੱਦਾਂ ਛੱਡ ਦਿੱਤੀ, ਇਹਨੂੰ ਟਿਪ ਕਰ ਸਕਦੇ ਸੀਗੇ, ਪਰ ਇਹ ਛੱਡ ਦਿੱਤੀ ਆ।
ਠੀਕ ਆ। ਅੱਛਾ ਜੀ, ਠੀਕ ਹੈ।
ਜਿੱਦਾਂ ਦੂਸਰੀ ਸ਼ਾਖਾ ਇਹਦੇ ਵਿੱਚ ਵੀ
ਚਲੋ ਆਪਾਂ ਅੱਗੇ ਆਉਣੇ ਬੂਟੇ ਤੇ ਅੱਗੇ ਤੇ।
ਇਹਦੇ ਵਿੱਚ ਵੀ ਕਾਫੀ ਜਿੱਦਾਂ ਥੱਲਿਓਂ ਚੱਲੀਆਂ ਵਾ, ਇਹਦੀਆਂ ਦੋ ਛਿਟੀਆਂ ਚੱਲੀਆਂ ਵਾ ਥੱਲਿਓਂ ਹੀ।
ਚਲੋ ਇਹਨੂੰ ਲਾ ਲਓ ਜੀ।
ਆਪਾਂ ਇਹ ਦੋਵੇਂ ਹੀ ਚੁੱਕ ਦੇਣੀਆਂ ਆਪਾਂ, ਇੱਕ ਜ਼ਿਆਦੀਆਂ ਥੱਲੇ ਆ।
ਅੱਛਾ, ਇਹਨੂੰ ਕੀ ਕਰਾਂਗੇ ਆਪਾਂ? ਅੱਛਾ ਜੀ, ਇਹ ਦੋ ਜਿਹੜੀਆਂ ਥੱਲਿਓਂ ਚੱਲੀਆਂ ਸੀ,
ਹਾਂਜੀ ਹਾਂਜੀ ਹਾਂਜੀ, ਇਹ ਦੋਵੇਂ ਚੁੱਕ ਦਿੱਤੀਆਂ। ਇਸ ਮੇਨ ਲੀਡਰ ਦੇ ਵਿੱਚੋਂ ਇਹਦੀ ਫਟਾਰ ਅਗਲੇ ਟਾਈਮ ਤੇ ਲਵਾਂਗੇ।
ਆਹ ਵਾਲੀ
ਹਾਂਜੀ ਹਾਂਜੀ ਹਾਂਜੀ, ਇਹ ਮੇਨ ਲੀਡਰ ਰੱਖਣਾ।
ਲੈ ਬਈ ਚੱਕੋ।
ਹਾਂਜੀ, ਤੇ ਜਿੱਦਾਂ ਇਹ ਤੇ ਅਗਲੇ ਬੂਟੇ ਤੇ ਵੀ ਆ ਜਾਈਏ, ਇਹਦਾ ਵੀ ਇਹ ਹਾਲ ਹੀ ਆ।
ਠੀਕ ਆ।
ਇਹ ਤਕਰੀਬਨ 2-2.5 ਫੁੱਟ ਆਪਾਂ ਨੂੰ ਥੱਲਿਓਂ ਸਫਾਈ ਕਰਨੀ ਪੈਣੀ ਆ। ਜਿੱਦਾਂ ਆਹ ਛਿਟੀ ਆ, ਇਹ ਵੀ ਆਪਾਂ ਨੂੰ ਚੁੱਕਣੀ ਪੈਣੀ ਆ। ਤੇ ਇਹਦੀ ਹੈਗੀ ਆ, ਜੇ ਇਹ ਤੋਂ ਥੋੜ੍ਹਾ ਜਿਹਾ ਸਹਾਇਕ ਆਪਾਂ ਛਿਟੀ ਦੇਖਣੀ ਆ, ਇਹਦੀ ਵੀ ਜਿਹੜੀ ਬਾਹਰਲੀ ਅੱਖ ਵਾ, ਇਹ ਤੋਂ ਉੱਤੋਂ ਕੱਟਣੀ ਆ। ਹਾਂ ਹਾਂ, ਇਹਦੀ ਜਿਹੜੀ ਅੱਖ ਨਿਕਲੂਗੀ ਬਾਹਰਲੇ ਪਾਸੇ ਨਿਕਲੂਗੀ।
ਇਹਨੂੰ ਆਪਾਂ ਆਹ ਕੱਟ ਦਿੱਤਾ। ਠੀਕ ਆ। ਇਹਦੀ ਆਹ ਟਿੱਪ ਜਿਹੜੀ ਆ,
ਇਹ ਰਹਿਣ ਦੇਣੀ ਆ ਆਪਾਂ, ਇਹ ਛੱਡ ਦੇਣੀ ਆ।
ਅੱਛਾ ਜੀ, ਇਹਨੂੰ ਛੱਡਣਾ ਆ। ਠੀਕ ਆ, ਤੋ ਇਹ ਆਹ ਇਹਦੀ ਸ਼ੇਪ ਇੱਕ ਬਣ ਗਈ ਜਿਹੜੀਆਂ ਕਿ ਬਿਲਕੁਲ ਸਿੱਧੀਆਂ ਜਾਣਗੀਆਂ।
ਤੇ ਹਾਂ,
ਤੇ ਹੁਣ ਅਗਲੇ ਸਾਲ ਦੇਖਿਆ ਜਾਊਗਾ ਕਿ ਇਹਦੀਆਂ ਕਿਹੜੀਆਂ ਸ਼ਾਖਾਵਾਂ ਆਉਂਦੀਆਂ।
ਹਾਂਜੀ ਹਾਂਜੀ, ਅਗਲੇ ਸਾਲ ਤੋਂ, ਅਗਲੇ ਸਾਲ ਤੋਂ ਇਹਦੀ ਹਾਈਟ ਟਿਪ ਹੁਣ ਵੀ ਕਰ ਸਕਦੇ ਆ, ਪਰ ਆਪਾਂ ਕਹਿੰਦੇ ਆ ਕਿ ਥੋੜ੍ਹੀ ਜਿਹੀ ਇਹਦੀ ਗਰੋਥ ਹੋਰ ਲੈ ਲਈਏ, ਤੇ ਇਸ ਸਾਲ ਗਰੋਥ ਲੈ ਲਈਏ।
ਹਾਂ। ਚਲੋ ਇਦਾਂ ਲਾ ਲੈਂਦੇ ਆ ਜੀ।
ਹਾਂਜੀ ਹਾਂਜੀ,
ਠੀਕ ਆ, ਚਲਿਏ ਜੀ ਅਗਲੇ ਬੂਟੇ ਤੇ ਆਓ ਜੀ ਜਰਾ। ਅਗਲਾ ਬੂਟਾ ਕੀ ਕਹਿੰਦਾ
ਦੂਜੇ ਇਹ ਵੀ ਬੂਟੇ ਤੇ ਆ ਜਿਹੜੀ ਆ ਮੇਨ ਛਿਟੀਆਂ ਜਿਹੜੀਆਂ ਥੱਲਿਓਂ ਚੱਲੀਆਂ ਵਾ, ਇਹ ਤਕਰੀਬਨ 2.5-3 ਫੁੱਟ ਆਪਾਂ ਥੱਲਿਓਂ ਛੱਡਣਾ ਵਾ।
ਜੀ?
ਇਹ ਥੱਲੇ ਹੈਗੀ ਤਾਂ ਮਿੱਟੀ ਤੋਂ ਉੱਤੇ ਆ, ਪਰ ਫੇਰ ਵੀ ਇਹ 2.5 ਫੁੱਟ ਤੋਂ 3 ਤੋਂ ਅੰਦਰ ਵਾ। ਇਹ ਜ਼ਰੂਰੀ ਚੁੱਕਣਾ ਜੀ। ਮੇਨ ਗੱਲ ਇਸ ਸਾਲ ਤੇ ਇਹਦੀ ਆਹ ਸਫਾਈ ਕਰਨ ਵਾਲੀ ਗੱਲ ਆ, ਮੇਨ ਲੀਡਰ ਚ ਲੜਨ ਦੀ ਗੱਲ ਵਾ।
ਤੇ ਜੇ ਇਹਨੂੰ ਮਾੜਾ ਜਿਹਾ ਹਲਕਾ ਜਿਹਾ ਇਹਨੂੰ ਕੱਟਣਾ।
ਤੇ ਇਹਨੂੰ ਆਪਾਂ ਹਲਕਾ ਜਿਹਾ ਕੱਟਾਂਗੇ, ਹਨਾ? ਠੀਕ ਹੈ ਜੀ। ਤੇ ਮੇਨ ਲੀਡਰ ਇਹਦਾ ਆ ਰੱਖ ਦਿੱਤਾ।
ਮੇਨ ਲੀਡਰ ਇਹਨੂੰ ਆਪਾਂ, ਹਾਂਜੀ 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 ਹਾਂਜੀ
ਚਲੋ ਇੱਕ ਉਹ ਬੂਟੇ ਤੇ ਚੱਲੀਏ, ਇੱਕ ਵਾਰੀ ਕੱਟੀ ਗਈ ਨਾ ਫਿਰ, ਕਿਉਂਕਿ ਅੱਗੇ ਜਾ ਕੇ ਇਹ ਇਹਨੂੰ ਕੱਟ ਰਹੀ ਆ, ਖਹਿ ਰਹੀ ਆ ਇਹਦੇ ਨਾਲ।
ਹਾਂ, ਆਹ ਜਿਹੜੀ ਇਹ ਜਿਹੜੀ ਖਹਿ ਰਹੀ ਆ, ਐਸਿਡੀ ਨਾਲ ਖਹਿ ਰਹੀ ਆ, ਤੇ ਇਹਨੇ ਇਹਨੂੰ ਡੈਮੇਜ ਕਰਨਾ ਵਾ।
ਹੂੰ
ਇਹਦੀ ਆਪਾਂ ਦੂਜੀ ਵੀਡੀਓ ਤੇ ਦਿਖਾ ਵੀ ਹਟਿਆ ਵੀ ਜਦੋਂ ਇਹ ਇੱਕ ਦੂਜੇ ਨਾਲ ਖਹਿੰਦੀਆਂ ਇਹਨੂੰ ਡੈਮੇਜ ਕਰਨਾ, ਉਹਦੇ ਵਿੱਚ ਡਿਜ਼ੀਜ਼ ਹੋਰ ਬਣਨੇ ਆ ਜਿਹੜੇ ਕਿ ਪੌਦੇ ਲਈ ਵਾਸਤੇ ਬਾਹਲੇ ਖਤਰਨਾਕ ਆ।
ਹੂੰ ਹੂੰ ਖਤਰਨਾਕ ਨੇ।
ਜਿੱਦਾਂ ਇਹ ਵਾ, ਇਹ ਆਪਾਂ ਇਹ ਮੁੱਢੋਂ ਹੀ ਚੁੱਕ ਦੇਣੀ ਆ। ਇਹਦਾ 2.5-3 ਫੁੱਟ ਇੱਥੋਂ ਤਾਈਂ ਇਹ ਥਾਂ ਆਪਾਂ ਖਾਲੀ ਰੱਖਣਾ ਇਹਦਾ।
ਜੀ ਜੀ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਛੱਡ ਦਿੱਤਾ, ਇਹਨੂੰ ਕੱਟਾਂਗੇ, ਆਹ ਵੱਧ ਕੇ ਇੱਧਰ ਨੂੰ ਖਰਾਬ ਜਾਊਗੀ।
ਇਹਨੂੰ ਛੱਡ ਦਿੱਤਾ। ਜੇ ਆਹ ਨਹੀਂ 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 ਨਹੀਂ, ਇਹਦਾ ਹਜੇ ਆਪਾਂ ਛੱਡ ਦੇਣੀ, ਕੁਛ ਨਹੀਂ ਕਰਨਾ ਹਜੇ, ਮੇਨ ਹੀ ਕੱਟਣੀ ਆ ਆਪਾਂ।
ਅੱਛਾ ਜੀ, ਇਹਨੂੰ ਛੱਡਾਂਗੇ। ਹਾਂਜੀ।
ਇਹ ਮਾੜੀ ਜਿਹੀ ਉੱਤੋਂ ਕੱਟੇ ਕਰਤੀ।
ਅੱਛਾ, ਮੇਨ ਇਹਨੂੰ ਛੱਡ ਦਿੱਤਾ ਆਪਾਂ।
ਹਾਂ, ਮੇਨ ਇਹਨੂੰ ਮੇਨ ਲੀਡਰ ਬਣਾਉਣਾ ਇਹਦਾ, ਫਿਰ ਅਗਲੇ ਸਾਲ ਨੂੰ ਸਾਈਜ਼ ਦੇਖਾਂਗੇ ਕਿੱਥੋਂ ਤੇ ਇਹਦੀ ਹਾਈਟ ਰੱਖਣੀ ਆ, ਉੱਥੋਂ ਜਾ ਕੇ ਇਹਨੂੰ ਕੱਟਾਂਗੇ।
ਅੱਛਾ ਜੀ। ਹੁਣ ਆਹ ਜਿਹੜਾ ਬੂਟਾ ਆ, ਇਹਦੀ ਹਾਲਤ ਵੇਖੀਏ ਜੇ ਆਪਾਂ, ਤਾਂ ਇਹਦੀਆਂ ਸਾਰੀਆਂ ਸ਼ਾਖਾਵਾਂ ਉੱਪਰੋਂ ਉੱਠੀਆਂ ਨੇ।
ਹਾਂਜੀ ਹਾਂਜੀ
ਹੁਣ ਸੋਚਣ ਵਾਲਾ ਬੰਦਾ ਇਹ ਸੋਚੇਗਾ ਕਿ ਯਾਰ ਇਹਨੂੰ ਤਾਂ ਕੱਟਣ ਦੀ ਲੋੜ ਨਹੀਂ, ਪਰ ਹੁਣ ਕਿਉਂ, ਕਿਹੜੀ ਸ਼ਾਖਾ ਕਿਉਂ ਕੱਟਣੀ ਹੈ?
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਜਿਹੜਾ ਮੇਨ ਲੀਡਰ ਵਾ ਉਹ ਮੇਨ ਆ ਬਣਨਾ।
ਉਹ ਆ ਰੱਖਾਂਗੇ ਆਪਾਂ, ਜਿਹੜਾ ਸਾਈਡ ਨੂੰ ਚਲਾ ਗਿਆ।
ਇਹ ਹੈ ਕਿ ਆਹ ਟਿੱਪ ਦੋਵੇਂ ਨਹੀਂ ਕਰਨੀ ਆ ਇਹਦੀ।
ਅੱਛਾ, ਹਾਂ
ਆਪਾਂ ਅੱਗੇ ਜਿਹੜੀ ਮਾੜੀ ਦੀ ਟਿੱਪ ਵੀ ਕੱਟ ਦਿੱਤੀ ਸੀਗੀ ਤੇ ਇਹਦੀ ਟਿੱਪ ਨਹੀਂ ਕੱਟਣੀ ਕਿਉਂਕਿ ਆਹ ਥੋੜ੍ਹੀ ਜਿਹੀ ਟੇਢੀ ਜਾਂਦੀ ਆ।
ਹਾਂ, ਹੂੰ, ਅੱਛਾ ਜੀ,
ਜੇ ਮੇਨ ਲੀਡਰ ਆਹ ਬਣ ਗਿਆ ਤੇ ਇਹਨੂੰ ਮੇਨ ਰੱਖਾਂਗੇ, ਪਰ ਜਿਹੜੀਆਂ ਛੋਟੀਆਂ ਸ਼ਾਖਾ ਜਿਹੜੀਆਂ 2.5-3 ਤੋਂ ਫੁੱਟ ਤੋਂ ਥੱਲੇ ਆ, ਇਹ ਆਪਾਂ ਤਿੰਨੇ ਚੁੱਕ ਦੇਣੀਆਂ।
ਹੂੰ, ਅੱਛਾ ਜੀ। ਤੇ ਆ ਜਿਹੜੀ ਸਾਈਡ ਨੂੰ ਚਲੀ ਗਈ ਆ?
ਸਾਈਡ ਨੂੰ ਆਪਾਂ ਇਹਦੀ ਵੇਟ ਕਰਦੇ ਆ ਕਿਉਂਕਿ ਥੋੜ੍ਹੀ ਜਿਹੀ ਮੋਟੀ ਆ, ਆਹ ਬਰੀਕ ਆ।
ਹਾਂ ਹਾਂ
ਜੇ ਇਹ ਥੋੜ੍ਹਾ ਜਿਹਾ ਇਹਦਾ ਸਾਈਜ਼ ਵਧੀਆ ਬਣ ਗਿਆ, ਇਹ ਤਕਰੀਬਨ ਦੋਵੇਂ ਇਕੱਠੀਆਂ ਚੱਲਦੀਆਂ ਤੇ ਇਹਨੂੰ ਮੇਨ ਲੀਡਰ ਰੱਖਾਂਗੇ, ਬਣਾਵਾਂਗੇ ਇਹ।
ਹਾਂ। ਮੰਨ ਲਓ ਇਹ ਦੋਨੇ ਖਰਾਬ ਕਰਨ ਸਾਨੂੰ, ਫਿਰ ਅਸੀਂ ਇਹਨਾਂ ਨੂੰ ਫਿਰ ਕੱਟਾਂਗੇ।
ਹਾਂ, ਜੇ ਨਹੀਂ, ਜੇ ਸਾਨੂੰ ਆਹ ਖਰਾਬ ਹੋਈ ਤੇ ਆਪਾਂ ਇਹਨੂੰ ਰੱਖਾਂਗੇ, ਜੇ ਪਾਸੇ ਨੂੰ ਜ਼ਿਆਦਾ ਚਲੀ ਗਈ ਤਾਂ ਇਹ ਦੋ ਚ ਚੋਇਸ ਆਪਣੇ ਕੋ ਵਿੱਚੋਂ ਕਿਹੜਾ ਰੱਖਣਾ ਤੇ ਕਿਹੜਾ ਨਹੀਂ।
ਅੱਛਾ ਜੀ, ਆ ਜਾਓ ਆ ਜਾਓ ਸਰਦਾਰ ਜੀ, ਤੁਸੀਂ, ਅਸੀਂ ਵੀ ਤੁਹਾਨੂੰ ਵਿਹਲੇ ਨਹੀਂ ਬੈਠਣ ਦਿੰਦੇ।
ਨਹੀਂ ਨਹੀਂ, thank you ਤੁਹਾਡਾ।
ਜੇ ਤੁਹਾਡੇ ਕੋਲ ਕੀ ਕਹਿੰਦੇ ਹੁੰਦੇ ਆ 10 ਮਿੰਟ ਹੁੰਦੇ ਆ, ਫਿਰ ਅਸੀਂ ਤੁਹਾਡਾ ਸਿਰ ਖਾਂਦੇ ਰਹਿੰਦੇ।
ਹਾਂ, ਨਹੀਂ ਨਹੀਂ, ਦੇਖ ਲਓ
ਪਰ ਗੱਲ ਇਹ ਆ ਵੀ ਇੱਕ ਤੁਸੀਂ ਲੰਬਾ ਤਜਰਬਾ ਆ, ਬਜ਼ੁਰਗਾਂ ਦੇ ਸਮੇਂ ਤੋਂ ਬਾਗ ਚੱਲ ਰਿਹਾ ਹਨਾ, ਤੇ ਬਜ਼ੁਰਗਾਂ ਦੇ ਸਮੇਂ ਦੇ ਜਿਹੜਾ ਬਾਗ ਚੱਲਦਾ ਭਾਈ, ਫਿਰ ਉਹਨਾਂ ਦੇ ਐਕਸਪੀਰੀਅੰਸ ਦਾ ਕੋਈ ਫਾਇਦਾ ਲੈ ਲਈਏ, ਸ਼ਾਇਦ ਕਿਸੇ ਨੂੰ ਕੁਝ ਸਿੱਖਣ ਨੂੰ ਮਿਲ ਜਾਏ ਸਾਡੇ ਵਰਗੇ ਨੂੰ।
ਨਹੀਂ ਬਾਹਲਾ। ਹਾਂਜੀ ਹਾਂਜੀ। ਨਹੀਂ ਨਹੀਂ, ਨਹੀਂ ਗੋਲਡੀ ਜੀ, ਮੈਂ ਰਗੜਾ ਖਾਧਾ ਵਾ ਨਾਖਾਂ 'ਚ ਜਿਹੜੀਆਂ ਪਹਿਲੀਆਂ 'ਚ ਆ, ਉਹਦੀ ਗਲਤ pruning ਹੋਣ ਨਾਲ ਚਾਹੇ ਉਹਨੂੰ ਗਲਤ ਮੈਨੂੰ ਨਹੀਂ ਪਤਾ ਸੀਗਾ, ਰਗੜਾ ਖਾਧਾ।
ਹਾਂ, ਹੂੰ,
ਪਰ ਹੱਲੇ ਵੀ ਆਪਾਂ ਸਿੱਖ ਰਹੇ, ਕੋਈ ਨਾ ਕੋਈ ਨਵੀਂ ਗੱਲ ਕਿਤੋਂ ਸਿੱਖਦੇ ਰਹੀਦਾ ਵਾ।
ਓਏ,
ਬੰਦਾ ਹਮੇਸ਼ਾ ਹੀ ਸਿੱਖਦਾ ਰਹਿੰਦਾ। ਤੇ ਜਿੱਦਾਂ ਬੇਸ਼ੱਕ ਦੇਖੀਏ ਹੁਣ ਆਹ ਟਾਹਣੀ ਮੋਟੀ ਆ, ਆਹ ਇਹਦੋਂ ਪਤਲੀ ਆ, ਤੇ ਜਿਹਨੇ ਦੇਖਣਾ ਸੋਚਣਾ ਕਰਨਾ ਵੀ ਯਾਰ ਆਹ ਮੋਟੀ ਰੱਖ ਲਈਏ ਉੱਚੀ ਤੇ ਆਹ ਬਰੀਕ ਕੱਟ ਦਈਏ, ਪਰ ਨਹੀਂ, ਆਪਾਂ ਨੂੰ ਜਿਹੜੀ ਆ ਇਹ
ਹੂੰ, ਹਾਂਜੀ, ਉਹਨੇ ਆਉਣਾ, ਹਾਂ, ਥੱਲਿਓਂ ਉੱਡ ਗਈ ਕਰਕੇ ਇਹਨੂੰ ਕੱਟਣਾ ਪਏਗਾ।
ਇਹਨੂੰ ਕੱਟਣਾ ਪੈਣਾ।
ਅੱਛਾ, ਜਿਹੜੀ ਫਿਰ ਸ਼ਾਖ ਨਹੀਂ ਕੱਟ ਹੋ ਰਹੀ, ਮੈਂ ਕਹਿੰਦਾ ਆਰੀ ਵਰਤ ਲਈ ਉਹਦੇ ਲਈ।
ਨਹੀਂ ਨਹੀਂ, ਕੋਈ ਗੱਲ ਨਹੀਂ, ਇੰਨੇ ਕੁ ਚੱਲ ਗਿਆ ਹਜੇ।
ਤੇ ਇਹਨੂੰ ਟਿੱਪ ਕਰਾਂਗੇ ਕਿ ਛੱਡਾਂਗੇ ਆਪਾਂ ਐਤਕੀ?
ਇਹ ਕੀ ਛੱਡ ਦਿੰਦੇ ਥੋੜੀ ਜਿਹੀ, ਇਹ ਕੀ ਛੱਡ ਦਿੰਦੇ ਦੇਖ ਕੇ, ਛੋਟੀ ਜ਼ਿਆਦੀ ਆ।
ਐਤਕੀ ਛੱਡੀਏ ਕਿਉਂਕਿ ਇਹ ਛੋਟੀ ਆ ਨਾ ਕਾਫੀ, ਤੇ ਇਹਨੂੰ ਵੀ ਛੱਡ ਦੇਣਾ ਆਪਾਂ।
ਇਹ ਵੀ ਛੱਡ ਦੇਣੀ। ਇਹ ਖੁੰਗੀਆਂ ਬਣਨੀਆਂ ਇਹਨਾਂ ਤੇ।
ਹਾਂਜੀ।
ਇਹ ਤੇ ਫਲਾਵਰਿੰਗ ਇਹ ਆਈ ਇਹਨਾਂ ਜਿਹੜੀਆਂ ਨਾ ਖੁੰਗੀਆਂ ਵਾ, ਇਹਨੂੰ ਕਹਿੰਦੇ ਖੁੰਗੀ।
ਬਹੁਤ ਸੋਹਣੇ ਵੈਸੇ, ਚਲੋ ਕਹਿ ਲਓ ਪਨੀਰੀ ਆਪਣੀ ਬਹੁਤ ਵਧੀਆ ਗਈ ਆ।
ਤੇ ਇਹਦੇ ਉੱਤੇ ਫਲਾਵਰਿੰਗ ਆਉਣੀ ਆ ਤਕਰੀਬਨ 7-8 ਫੁੱਟ ਦੇ ਲਾਗੇ ਛਾਗੇ, ਇਹ ਹਾਈਟ ਚਲੀ ਗਈ ਆ।
ਠੀਕ ਆ। ਸੋ ਮੇਰਾ ਖਿਆਲ ਆ ਵੀ ਹੁਣ ਐਸ ਬੂਟੇ ਦੀ ਤਾਂ pruning ਤੁਸੀਂ ਦੱਸੋ ਜੀ, ਇਹਦੇ ਵਿੱਚੋਂ ਕੀ ਕੱਟਣਾ। ਵੀਡੀਓ ਦੇਖਦੇ ਦੇਖਦੇ ਵੀ ਤੁਸੀਂ ਆਪੇ ਹੀ ਹਿਸਾਬ ਲਾ ਲਓ।
ਇਹਦੇ
ਪਹਿਲਾਂ ਤਾਂ ਦੇਖ ਲਓ ਵੀ ਉਹ ਜਿਹੜੀ ਥੱਲੇ ਉੱਗੀ ਆ, ਹੁਣ ਆਹ ਦੇਖੋ ਇਹਦਾ ਆ ਆ, ਫਿਰ ਆ ਆ, ਹੁਣ ਤੁਸੀਂ ਇਹਦੇ ਵਿੱਚੋਂ ਕਿਉਂ ਕੱਟਾਂਗੇ?
ਆ ਵੀ ਗਈ, ਆ ਦੋਵੇਂ ਗਈਆਂ, ਕਿਉਂਕਿ ਵੀ ਇਹ ਜਿਹੜੀ ਆ ਹੈਗੀ ਆ, ਇਹ ਜ਼ਿਆਦਾ ਜ਼ਮੀਨ ਦੇ ਵਿੱਚੋਂ ਥੱਲਿਓ ਚੱਲੀ ਆ।
ਚਲੋ ਜੀ, ਹਾਂ, ਪਹਿਲਾਂ ਤਾਂ ਆਹ ਕੱਟੀਏ। ਅੱਛਾ ਜੀ,
ਹੈ ਕਿ ਨਹੀਂ? ਇਹਦਾ ਇਹ ਵੀ ਗਈ ਹੈ ਕਿ ਨਹੀਂ?
ਲਓ ਜੀ, ਜ਼ਮੀਨ ਵਾਲੀ ਗਈ। ਹਾਂਜੀ, ਆ ਜਾਓ ਜੀ, ਅੱਗੇ ਆਓ।
ਇਹ ਗਈ ਜਿਹੜੀ ਆ ਵੀ ਨਹੀਂ, ਇਹ ਲੀਡਰ ਇਹ ਬਿਲਕੁਲ ਜ਼ਮੀਨ ਤੋਂ 1 ਫੁੱਟ ਤੇ ਹੀ ਆ, ਆਪਾਂ ਨੂੰ 2-2.5 ਫੁੱਟ ਚਾਹੀਦਾ ਖਾਲੀ ਥਾਂ। ਇਹ ਬਿਲਕੁਲ ਇੱਕ ਗਿੱਠ ਆ ਇਹ। ਇਹ ਵੀ ਆਪਾਂ ਨੂੰ ਕੱਢਣੀ, ਕਿਉਂ ਇਹ ਵੀ ਕੱਟਣੀ ਪੈਣੀ, ਕਿਉਂਕਿ ਆਪਾਂ ਇਹਨੂੰ ਥੋੜੇ ਚਿਰ ਬਾਅਦ, 2 ਸਾਲ ਬਾਅਦ ਇਹਨੂੰ ਮਿੱਟੀ ਲਾਉਣੀ ਆਪਾਂ ਮੁੱਢਾਂ ਦੇ ਉੱਤੇ,
ਸੋ ਇਹ ਵੀ ਆਪਾਂ ਨੂੰ ਕੱਟਣੀ ਪਊਗੀ, ਕੱਟ ਦਈਏ। ਹਾਂ, ਓਕੇ, ਤਾਂ ਉਹਦੇ ਕਰਕੇ ਆਹ ਰੱਖ ਨਹੀਂ ਸਕਦੇ, ਇਹਨੂੰ ਕੱਢੀਏ ਜੀ।
ਤੇ ਇਹ ਆਪਾਂ ਰੱਖ ਨਹੀਂ ਸਕਦੇ। ਤੇ ਸ਼ਾਇਦ ਤੇ ਥੋੜੀ ਜਿਹੀ ਮੋਟੀ ਆ, ਤੇ ਜੇ ਆਪਾਂ ਇਹਨੂੰ ਆਰੀ ਨਾ ਕਰ ਲਈਏ,
ਅੱਛਾ ਜੀ, ਇਹਦਾ ਇੱਕ ਆ ਵੀ ਦੱਸ ਦਿਓ ਜੀ, ਬਿਲਕੁਲ ਨਾਲੋਂ ਰੱਖ ਕੇ ਕੱਟਣਾ।
ਇਹ ਲਾਗਿਓ ਰੱਖ ਕੇ ਕੱਟਣਾ।
ਹਾਂ।
ਤੇ ਇਹਦੀ ਦੂਜੀ ਇਹ ਖਿਆਲ ਰੱਖਣਾ ਆ, ਥੱਲੇ ਛਿੱਲ ਨਾ ਪਾਟੇ, ਹੈ ਕਿ ਨਹੀਂ?
ਅੱਛਾ ਜੀ,
ਇਹ ਪਟਣੀ, ਇਹ ਸਮੂਥ ਚਾਹੀਦੀ ਆ ਇਹ। ਤੇ ਉਹ ਤੋਂ ਬਾਅਦ ਹੈਗੀ ਆ ਆਪਣੇ ਕਾਪਰ, ਉਹਦੀ ਸਪਰੇਅ ਮਾਰ ਦਿਓ, ਚਾਹੇ ਕਲੀ ਆਪਾਂ ਨੂੰ ਲਾਉਣੀ ਪੈਣੀ ਆ।
ਬਿਲਕੁਲ ਇਸ ਤਰ੍ਹਾਂ। ਅੱਛਾ ਜੀ। ਅੱਛਾ, ਹੁਣ ਆਹ ਤਿੰਨ ਸ਼ਾਖਾਵਾਂ ਇਸ ਤਰ੍ਹਾਂ ਨਿਕਲ ਗਈਆਂ ਨੇ ਉੱਪਰ ਸਾਰੀਆਂ ਹੀ।
ਇਹ ਆਪਾਂ ਨੂੰ ਇਸ ਸਾਲ ਇਹ ਆਪਾਂ ਰੱਖਣੀ ਆ ਇਸ ਸਾਲ, ਤਿੰਨੇ ਹੀ ਰੱਖਣ ਦਾ ਇਰਾਦਾ ਮੇਰਾ ਇਹਨਾਂ ਦੇ ਵਿੱਚੋਂ, ਕਿਉਂਕਿ ਬਰੀਕ ਆ, ਇਹਨਾਂ ਚੋਂ ਬਾਣੀ ਇੱਕੋ ਜਿਹੀਆਂ ਤਕਰੀਬਨ।
ਹਾਂ।
ਤੇ ਕਿ ਆਹ ਸੈਂਟਰ ਵਾਲਾ ਮੇਨ ਲੀਡਰ ਬਣਾਵਾਂਗੇ ਆ, ਇਹਨਾਂ ਦਾ ਦੇਖਾਂਗੇ ਹਿਸਾਬ ਨਾਲ ਕਿੰਨੀਆਂ ਕਿੰਨੀਆਂ ਕੱਟਣੀਆਂ, ਇਹਨਾਂ ਦੀਆਂ ਸਹਾਇਕ ਲੀਡਰ ਬਣ ਜਾਣਗੇ ਨਾਲ।
ਅੱਛਾ ਜੀ, ਇਹ ਸਹਾਇਕ ਲੀਡਰ ਬਣਨਗੇ, ਪਰ ਇਹਨਾਂ ਦੀ ਕਟਾਈ ਐਤਕੀ ਨਹੀਂ, ਅਗਲੇ ਸਾਲ ਕਰਾਂਗੇ।
ਹਾਂ, ਇਹ ਕਿ ਨਹੀਂ ਅਗਲੇ ਸਾਲ ਕਰਾਂਗੇ, ਤੇ ਫਿਰ ਥੋੜੀ ਜਿਹੀ ਸ਼ੇਪ ਦੇਖ ਲਈਏ ਕਿੱਥੇ ਜਾਂਦੀ ਆ।
ਲੈ ਵੇ ਸੱਜਣੋ, ਹੈਂ, ਤੇ ਆਹ ਤਾਂ ਚਲੋ ਬਹੁਤ ਸਿੰਪਲ ਜਿਹੀ ਕਹਾਣੀ ਆ ਵੀ ਇਹਦੀ ਦੋ ਹੀ ਸ਼ਾਖਾਵਾਂ ਨੇ, ਇੱਕ ਇਹਦਾ ਮੇਨ ਲੀਡਰ ਆ ਤੇ ਇੱਕ ਇਹਦੇ ਬਿਲਕੁਲ ਥੱਲਿਓਂ ਉੱਗੀ ਹੋਈ ਸ਼ਾਖਾ ਜਿਹੜੀ ਸਾਈਡ ਨੂੰ ਚਲੀ ਗਈ ਆ।
ਹਾਂ, ਇਹਦੀ ਮੁੱਢ, ਹਾਂ ਹਾਂ ਹਾਂ, ਥੱਲੇ ਆ।
ਤੇ ਇਹਦਾ ਬਹੁਤ ਸੌਖਾ ਜਿਹਾ ਕੰਮ ਆ ਕਿ ਇਹਨੂੰ ਤੇ ਇਸ ਤਰ੍ਹਾਂ ਆਪਾਂ ਕੱਟ ਦੇਣਾ ਆ।
ਹਾਂ ਹਾਂ ਹਾਂ, ਇਹ ਚੱਲ ਜਾਂਦਾ, ਇਹਨੂੰ ਚੱਲਣ ਦੇਣਾ ਵਾ, ਇਹਨੂੰ ਚੱਲਣ ਦੇਣਾ ਇਸੇ ਤਰ੍ਹਾਂ।
ਇਹਨੂੰ ਹੁਣ ਆਪਾਂ ਨੂੰ ਹੋਰ ਕੁਛ ਕਰਨ ਦੀ ਲੋੜ ਨਹੀਂ, ਇਹਨੂੰ ਚੱਲਣ ਦੇਣਾ ਆ ਅਸੀਂ।
ਹਾਂਜੀ ਹਾਂਜੀ ਹਾਂਜੀ।
ਇਸੇ ਤਰ੍ਹਾਂ ਜਿਹੜੀਆਂ ਅੱਗੇ ਆ, ਉਹ ਇੱਕ ਬੂਟਾ ਆ, ਉਹ ਦੋ ਹੀ ਸ਼ਾਖਾਵਾਂ ਨੇ ਤੇ ਇਹਦੀ ਪ੍ਰੋਬਲਮ ਨਹੀਂ ਕੋਈ ਵੀ।
ਇੱਦਾਂ ਜਿਹਦਾ ਗੋਲਡੀ, ਜਿੱਦਾਂ ਆਹ ਵੀ ਆਉਂਦੀ ਆ।
ਅੱਛਾ ਜੀ,
ਇਹਦੀ ਜਿਹੜੀ ਆ, ਇਹਦੀ ਇੱਕ ਉਹ ਥੱਲਿਓਂ ਆ, ਦੂਸਰੀ ਆਹ ਵਾ।
ਲੈ ਵੀ ਸੱਜਣੋ।
ਇੱਕ ਇਹਦਾ ਆਪਾਂ ਇਹ ਫੇਰ ਮੁੱਢੋਂ ਚੁੱਕਣੀ ਆ।
ਮੁੱਢੋਂ ਚੱਕਤੀ,
ਹਾਂਜੀ ਹਾਂਜੀ, ਇਹ ਸਹਾਇਕ ਥੋੜੀ ਜਿਹੀ ਹੈਗੀ ਆ ਵੀ, ਕਿਉਂਕਿ ਆਹ ਹੁਣ ਆਪਾਂ ਨੂੰ ਪਤਾ ਵਧੀਆ ਚੱਲਦੀ ਆ, ਇਹਨੂੰ ਮੇਨ ਰੱਖਾਂਗੇ, ਇਹਨੂੰ ਮੇਨ ਥੋੜੀ ਜਿਹੀ ਟਿੱਪ, ਇਹਨੂੰ ਟਿੱਪਿੰਗ ਕਰ ਦਾਂਗੇ।
ਮੇਨ ਰੱਖਾਂਗੇ ਤੇ ਇਹਨੂੰ ਟਿੱਪਿੰਗ ਕਰਨਾ। ਚਲੋ, ਇਹਦਾ ਟਿੱਪ ਜਿਹਾ ਕੱਟ ਦਿੱਤਾ ਆ। ਤੇ ਇਸੇ ਤਰ੍ਹਾਂ ਇੱਕ ਅੱਗੇ ਹੈਗਾ, ਉਹਦੀਆਂ 4-5 ਸ਼ਾਖਾਵਾਂ ਤੁਹਾਨੂੰ ਚਾਰ ਆ, ਉਹਨਾਂ ਚੌਹਾਂ ਦੇ ਵਿੱਚੋਂ
ਜਿੱਦਾਂ ਇਹਦੇ ਤਿੰਨ ਚਾਰ ਟਾਹਣੀਆਂ, ਚਾਰ ਆ ਤੇ ਇਹਨਾਂ ਵਿੱਚੋਂ ਮੇਨ ਲੀਡਰ ਤਾਂ ਆਹ ਹੀ ਚੱਲਣਾ।
ਇਹੀ ਚੱਲੂਗਾ, ਆਹ ਵਾਲਾ।
ਹਾਂਜੀ ਹਾਂਜੀ, ਜਿਹੜਾ ਸੈਂਟਰ ਵਾਲਾ ਵਾ।
ਹਨਾ? ਹੇਠਾਂ ਦੀਆਂ ਸ਼ਾਖਾਵਾਂ ਚੋਂ ਜਿਹੜੀਆਂ ਦੋਨੇ ਨੀਵੀਆਂ ਨੇ, ਇੱਕ ਆਹ ਵਾਲੀ ਤੇ ਜਦ ਉੱਪਰਲੀ ਕੱਟਦੀ ਤੇ ਫਿਰ ਨੀਵੀਂ ਤਾਂ ਕੱਟੀ ਜਾਣੀ।
ਇੱਕ ਹਾਂਜੀ, ਇੱਕ ਆ
ਆਹ ਵੀ ਗਈ ਜੀ, ਇਹ ਕਿਉਂ ਗਈ?
ਇਹ ਵੀ ਗਈ, ਕਿਉਂਕਿ ਇਹ ਜ਼ਿਆਦਾ ਬਾਹਰ ਨੂੰ ਜਾ ਰਹੀ ਆ।
ਇਹਦੀਆਂ ਤਿੰਨੇ ਸ਼ਾਖਾਵਾਂ ਕੱਟਦੀਆਂ, ਆਪਾਂ ਇੱਕੋ ਰੱਖ ਦਿੱਤੀ ਆ।
ਤਿੰਨੇ ਚੁੱਕ ਦਿੱਤੀਆਂ, ਇਹ ਸਿੱਧੀਆਂ ਰਹਿਣ ਦਿੱਤੀਆਂ।
ਚਲੋ ਆਓ ਜੀ, ਹੁਣ ਅੱਗੇ ਇੱਕ ਚੀਜ਼ ਸਮਝਾਈਏ। ਦੋ ਸ਼ਾਖਾਵਾਂ ਨਿਕਲੀਆਂ ਆ ਬੂਟੇ ਨੂੰ, ਦੋਹਾਂ ਦੇ ਵਿੱਚੋਂ ਇੱਕ ਤੁਹਾਨੂੰ ਲੱਗੇਗਾ ਕਿ ਆਹ ਵਾਲੀ ਜਿਹੜੀ ਸ਼ਾਖਾ ਆ ਇਹ ਬਿਲਕੁਲ ਸਿੱਧੀ ਜਾ ਰਹੀ ਆ, ਠੀਕ ਹੈ ਜੀ।
ਹਾਂ ਹਾਂ ਹਾਂ, ਇਹ ਹਾਂ, ਨਹੀਂ ਨਹੀਂ, ਇਹ ਅੱਜ ਇੱਥੇ ਪਹਿਲਾਂ ਨੈਚੁਰਲੀ ਸੀਗੀ, ਉਹ ਐਦਾਂ ਸੀਗੀ, ਕ੍ਰਾਸ ਕਰਦੀ ਆ, ਇਹਨੂੰ ਟੱਚ ਕਰਦੀ ਆ, ਇਹਨੇ ਫਿਰ ਆਉਣ ਵਾਲੇ ਟਾਈਮ ਵਿੱਚ ਇਹਨੂੰ ਡੈਮੇਜ ਕਰਨਾ ਵਾ।
ਤੁਹਾਨੂੰ ਇਹ ਲੱਗੂਗਾ ਤੇ ਇਹ ਜਾ ਰਹੀ ਆ। ਹਾਂ, ਇਹ ਨੈਚੁਰਲੀ ਇਦਾਂ ਹੈ। ਹਾਂਜੀ ਹਾਂਜੀ। ਅੱਛਾ, ਪਰ ਆਪਾਂ ਹੁਣ ਇਹਨਾਂ ਦੋਹਾਂ ਚੋਂ ਜਦੋਂ ਚੂਜ਼ ਕਰਨਾ ਆ,
ਇਹ ਇਹਨਾਂ ਦੋਨਾਂ ਚੋਂ ਆਪਣੀ ਇਹੀ ਜਾਣੀ ਆ, ਜਿਹੜੀ ਪਤਲੀ ਆ।
ਜਿਹੜੀ ਪਤਲੀ ਆ ਉਹ ਕਿਉਂ ਨਹੀਂ, ਜਿਹੜੀ ਮੋਟੀ ਆ ਔਰ ਆ ਤਕੜੀ ਆ ਇਹ ਕਿਉਂ ਨਹੀਂ?
ਉਹਨੂੰ ਮੇਨ ਲੀਡਰ ਬਣਾਵਾਂਗੇ।
ਨਹੀਂ, ਆਪਾਂ ਹੁਣ ਇਹਨੂੰ ਕੱਟ ਰਹੇ ਆ, ਯਾਨੀ ਕਿ ਇਹਨੂੰ ਕੱਟ ਰਹੇ ਆ ਸੈਂਟਰ ਵਾਲੀ ਨੂੰ।
ਹਾਂ, ਤੇ ਆ ਚੁੱਕ ਰਹੇ ਆਪਾਂ, ਚੁੱਕਦੇ ਆ ਤੇ ਆ
ਅੱਛਾ, ਸੈਂਟਰ ਵਾਲੀ ਹੀ ਕੱਟ ਰਹੇ ਆ। ਦੇਖਣ ਵਾਲਾ ਆਮ ਬੰਦਾ ਇਹ ਸੋਚੇਗਾ ਕਿ ਯਾਰ ਸੈਂਟਰ ਵਾਲੀ ਸ਼ਾਖ ਰੱਖੋ, ਸਾਈਡ ਵਾਲੀ ਕੱਟੋ, ਪਰ ਇਹਦੇ ਵਿੱਚ ਆਪਾਂ ਨੂੰ ਕੱਟਣੀ ਆਹ ਪੈਣੀ ਆ ਸੈਂਟਰ ਵਾਲੀ, ਤੇ ਸਾਡਾ ਮੇਨ ਲੀਡਰ ਜਿਹੜਾ ਨਾਲ ਦਾ ਆਹ ਵਾਲਾ ਜਿਹੜਾ ਬਣ ਜਾਣਾ।
ਹਾਂਜੀ ਹਾਂਜੀ ਹਾਂਜੀ, ਉਹ ਨਾਲ ਚੱਲ ਪੈਣਾ, ਇਹ ਮੇਨ ਲੀਡਰ ਚੱਲਣਾ।
ਆ ਲਓ, ਲੈ ਐਦਾਂ ਚੂਜ਼ ਕਰ ਕਰਕੇ ਇੱਕ ਜਿਹੜਾ ਬਾਗਬਾਨ ਆ, ਜਿਹੜਾ ਬਾਗ ਲਾਉਣ ਵਾਲਾ ਬੰਦਾ ਆ, ਉਹ ਐਦਾਂ ਚੂਜ਼ ਕਰਦਾ।
ਹਾਂਜੀ, ਹਾਂ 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 ਹਾਂ,
ਸਰਦਾਰ ਜੀ, ਗੱਲ ਇਦਾਂ ਆ, ਇਹਦੀ ਟਾਈਮਿੰਗ ਲੇਟ ਨਹੀਂ, ਅੱਜ ਆਪਾਂ 30 ਜਨਵਰੀ ਨੂੰ ਕਰ ਰਹੇ ਆ।
ਥੋੜ੍ਹੀ ਜਿਹੀ, ਕਿਉਂਕਿ ਥੋੜ੍ਹਾ ਜਿਹਾ ਜਨਵਰੀ ਦਾ ਮਹੀਨਾ ਆਪਾਂ ਕਰ ਸਕਦੇ ਹਾਂ, ਜਾਂ ਸੁੱਤੀ ਅਵਸਥਾ 'ਚ ਆ ਇਹਦੀ ਫਟਾ ਉਹਦਾ ਹੈ, ਬਸੰਤ ਤਾਂ ਸ਼ੁਰੂ ਹੋ ਗਈ ਆ ਤੇ ਪਰ ਇਹ ਸੁੱਤੀ ਅਵਸਥਾ 'ਚ ਹੈਗੇ, ਇਹਦੀ ਫਟਾਰ ਨਹੀਂ ਸ਼ੁਰੂ ਹੋਈ।
ਹੂੰ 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 ਹੂੰ
ਜੇ ਫਟਾਰ ਸ਼ੁਰੂ ਹੋ ਜਾਂਦੀ ਫੇਰ ਆਪਾਂ ਦਿੱਕਤ ਆਉਣੀ ਸੀਗੀ ਤੇ ਆਪਾਂ ਉਦੋਂ ਨਹੀਂ ਕਰਨੀ।
ਹੂੰ।
ਤੇ ਪਰ ਜਿਹੜੀਆਂ ਹੁਣ ਕਿਉਂਕਿ ਆਪਣੀ ਥੋੜ੍ਹਾ ਜਿਹਾ ਲਾਉਣ ਲੱਗੇ ਲੇਟ ਹੋ ਗਿਆ, ਇਸ ਕਰਕੇ ਵੀ ਥੋੜ੍ਹੀ ਜਿਹੀ ਇਹਦੀ ਟਿੱਪਿੰਗ ਕਰਨ ਦਾ ਤੇ ਥੋੜ੍ਹੀ ਥੋੜ੍ਹੀ ਲਾਈਟਲੀ pruning ਆ, ਬਾਹਲੀ ਨਹੀਂ ਸੀਗੀ।
ਅੱਛਾ ਜੀ। ਹਾਂ, ਲਾਈਟ ਜਿਹੀ ਆ।
ਹਾਂਜੀ ਹਾਂਜੀ ਹਾਂਜੀ, ਜਿਹੜੀਆਂ ਇਹਦੀਆਂ ਵੀ ਆ ਚਾਰ ਸ਼ਾਖਾ ਵਾ, ਚੌਂ ਚੋਂ ਇੱਕ ਆ ਮੇਨ ਲੀਡਰ ਚੱਲਣਾ, ਜਿਹੜੀ ਹਾਂ ਜਿਹੜਾ ਸੈਂਟਰ 'ਚ ਆ, ਜਿਹੜੀ ਆਹ ਵਾ ਇਹ ਵੀ ਚੁੱਕੀਆਂ ਜਾਣੀਆਂ, ਤਿੰਨੇ ਚੁੱਕ ਦੇਣੀਆਂ।
ਹਾਂਜੀ ਹਾਂਜੀ, ਆਹ ਜਿਹੜਾ ਸੈਂਟਰ ਚ ਆਇਆ, ਤਿੰਨੇ ਦੀਆਂ ਤਿੰਨੇ ਚੱਕੀਆਂ ਗਈਆਂ, ਇੱਕ ਜਿਹੜਾ ਮੇਨ ਲੀਡਰ ਸੀ ਇਹ ਬਚ ਗਿਆ।
ਹਾਂਜੀ, ਇਹ ਮੇਨ ਲੀਡਰ ਆਪਾਂ ਛੱਡ ਦਿੱਤਾ। ਹਾਂਜੀ, ਇਹਦੀਆਂ ਜਿੱਦਾਂ ਇਹ 'ਚ ਤਕਰੀਬਨ ਚਾਰ ਸ਼ਾਖਾਵਾਂ ਵਾ, ਇਹ ਬੇਸ਼ੱਕ ਆ ਜ਼ਮੀਨ ਤੋਂ ਉੱਚੀਆਂ ਜਿਹੜੀਆਂ ਆ ਦੋ ਆ, ਆਪਾਂ ਅੱਗੇ ਜ਼ਮੀਨ ਤੋਂ ਥੱਲਿਓਂ ਕੱਟੀਆਂ ਜਿੰਨੀਆਂ ਵੀ ਕੱਟੀਆਂ, ਇਹ ਵੀ ਉੱਚੀਆਂ ਵਾ, ਇਹ ਵੀ ਦੋਵੇਂ ਜਾਣੀਆਂ ਜੀ।
ਲਓ ਜੀ, ਇਹ ਵੀ ਚਾਰ ਨੇ। ਹੂੰ ਹਾਂਜੀ, ਆਹ ਉੱਚੀਆਂ ਨੇ ਹੁਣ, ਕਾਰਨ?
ਇਹਦਾ ਜਿਹੜਾ ਸ਼ੇਪ ਬਣਾਉਣੀ ਆ ਇਹ ਇਹਨਾਂ ਤੋਂ ਹੀ ਬਣਨੀ ਆ। ਆਹ ਜਿਹੜੀ ਆ ਇੱਥੋਂ ਲੈ ਕੇ ਆ ਤਕਰੀਬਨ 3 ਕੁ ਫੁੱਟ ਦਾ, 2.5-3 ਦਾ ਫੁੱਟ ਦਾ ਹੈਗਾ ਵਾ।
ਹਾਂ।
ਇਹਦਾ ਤਣਾ ਸਾਰਾ ਖਾਲੀ ਰੱਖਣਾ ਆਪਾਂ।
ਹੂੰ।
ਇਹ ਤੋਂ ਆਹ ਦੋ ਲੀਡਰ ਇਹਨਾਂ ਦੇ ਬਣਾਵਾਂਗੇ, ਆਹ ਮੇਨ ਲੀਡਰ ਬਣ ਗਿਆ, ਇਹ ਆਹ ਸਹਾਇਕ ਲੀਡਰ ਬਣ ਗਿਆ।
ਅੱਛਾ ਜੀ, ਪਰ ਇਹਨੂੰ ਐਤਕੀ ਆਪਾਂ ਟਿੱਪ ਵੀ ਨਹੀਂ ਕੱਟਾਂਗੇ ਕਿਉਂਕਿ
ਟਿੱਪ ਇਹਨੂੰ ਭਾਵੇਂ ਕਰ ਦਈਏ ਤਾਂ ਕੋਈ ਨੁਕਸਾਨ ਨਹੀਂਗਾ।
ਅੱਛਾ ਜੀ, ਥੋੜੀ ਕੱਟ ਦਿੱਤੀ ਆ।
ਹਾਂਜੀ ਹਾਂਜੀ ਹਾਂਜੀ
ਚਲੋ ਇਹ ਵੀ ਮੰਨ ਲੈਂਦੇ ਆ ਹੁਣ। ਅੱਛਾ, ਇੱਕ ਆਹ ਡਿਫਰੈਂਟ ਕਹਾਣੀ ਆ ਇਸ ਬੂਟੇ ਦੀ, ਜੇ ਆਪਾਂ ਇਹਦੇ ਤੇ ਆਈਏ ਤਾਂ ਇਹਦੀਆਂ ਚਾਰ ਸ਼ਾਖਾਵਾਂ ਨਿਕਲੀਆਂ ਨੇ ਸਾਰੀਆਂ ਉੱਚੀਆਂ ਜਾ ਰਹੀਆਂ।
ਹਾਂਜੀ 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 ਤੇ ਹੈਗੀਆਂ ਵੀ ਤੇ ਸਾਰੀਆਂ ਵੀ ਉੱਚੇ, ਹਾਂਜੀ ਹਾਂਜੀ ਹਾਂਜੀ
ਕੋਈ ਇੱਕ ਦੂਜੇ ਨੂੰ ਕੱਟਦੀ ਨਹੀਂ ਪਈ।
ਹਾਂਜੀ ਹਾਂਜੀ
ਆਹ ਲਓ ਜੀ, ਸਾਰੀਆਂ ਸੋਹਣੀਆਂ ਕਈਆਂ ਪੁੱਠੀ ਛਤਰੀ ਵਾਂਗ ਹੀ ਗਈਆਂ ਨੇ, ਕੋਈ ਪ੍ਰੋਬਲਮ ਨਹੀਂ ਗੀ।
ਹਾਂ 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 ਹਾਂਜੀ ਹਾਂਜੀ ਹਾਂਜੀ।
ਕੀ ਆਪਾਂ ਨੂੰ ਇਹ ਚੋਂ ਵੀ ਕੱਟਣ ਦੀ ਲੋੜ ਆ?
ਇਹ 'ਚ ਵੀ ਗੋਲਡੀ ਜੀ ਦੋ ਜਾਣੀਆਂ ਤੇ ਦੋ ਰਹਿਣੀਆਂ
ਕਾਰਨ ਕਿਹੜੀਆਂ ਜਾਣੀਆਂ ਤੇ ਕਿਉਂ ਜਾਣੀਆਂ?
ਇਹਦੀਆਂ, ਇੱਕ ਆਹ ਤੇ ਇੱਕ ਆਹ।
ਅੱਛਾ ਜੀ।
ਆਹ ਮੇਨ ਲੀਡਰ ਰੱਖਣਾ, ਆਹ ਸਹਾਇਕ ਲੀਡਰ ਵਾ।
ਅੱਛਾ ਜੀ। ਆਹ ਸਹਾਇਕ ਲੀਡਰ ਚਲੇ ਗਏ।
ਹਾਂਜੀ ਹਾਂਜੀ ਹਾਂਜੀ।
ਆਹ ਕਿਉਂ ਜਾ ਰਹੀਆਂ ਆ?
ਕਿਉਂਕਿ ਵੀ ਇੱਕ ਤੇ ਨੀਵੀਆਂ ਵਾ, ਜਿਹੜੀ ਫਟਾਰ ਆਉਣੀ ਆ ਅਗਾਂਹ ਅਗਲੀਆਂ ਜਿਹੜੀਆਂ ਇਹਨਾਂ ਤੋਂ ਸ਼ੇਪ ਬਣਨੀ ਆ, ਇਹਨਾਂ ਤੋਂ ਬਣਨੀ ਆ।
ਹੂੰ
ਇਹ ਜੇ ਆਪਾਂ ਕੱਢ ਵੀ ਦਈਏ ਤੇ ਜੇ ਨਹੀਂ ਤਾਂ ਗੁੱਛਾ ਮੁੱਛਾ ਜਿਹਾ ਬਣ ਜਾਣੀਆਂ ਛਿਟੀਆਂ ਇੱਕ ਦੂਜੇ ਨੂੰ, ਜਿਹਦੀਆਂ ਚੋਂ ਨਿਕਲੀਆਂ ਇਹਨਾਂ ਨੇ ਕ੍ਰਾਸ ਕਰਨ ਲੱਗ ਪੈਣਾ ਇੱਕ ਦੂਜੇ ਨੂੰ।
ਅੱਛਾ ਜੀ।
ਨਹੀਂ ਤੇ ਇਹਨਾਂ ਨੂੰ ਖੁੱਲ੍ਹਾ ਹਵਾ ਪਾਣੀ ਮਿਲੂਗਾ, ਇਹ ਵੀ ਵਿਚਕਾਲਿਓਂ ਕੱਟੀ ਜਾਊਗੀ ਅਗਲੇ ਸਾਲ ਵਾਸਤੇ। ਮੇਨ ਲੀਡਰ ਹਾਂ ਇਹ ਕੀ ਛੱਡ ਦੇਣੀ ਆ ਇਹਦੀਆਂ ਆਪਾਂ ਦੋ ਆ ਦੋਵੇਂ ਕੱਢ ਦੇਣੀਆਂ।
ਐਤਕੀ ਛੱਡਾਂਗੇ। ਲਓ ਜੀ, ਆਰੀ ਨਾ ਵਰਤੋ।
ਨਹੀਂ ਕੋਈ ਨਹੀਂ, ਆਹ ਵਾਰੀ ਨਾ ਕਰ ਲੈਂਦੇ।
ਲਓ ਜੀ, ਲਓ ਜੀ, ਧਿਆਨ ਰੱਖਿਓ।
ਬਸ ਇਹੀ ਆ ਵੀ ਇਹਦੀ ਸਫਾਈ ਕੱਟ ਸਹੀ ਹੋਵੇ, ਥੱਲੋਂ ਛਿੱਲ ਨਾ ਪਾਟੇ।
ਲੈ ਬਈ। ਹਾਂ, ਇਹਦੀ ਆ ਇਸ ਤਰ੍ਹਾਂ ਨਾਲ ਇਹ ਨਾ ਸਫਾਈ ਪੂਰੀ ਚਾਹੀਦੀ ਆ, ਹੋਰ ਨਹੀਂ ਕੋਈ ਦਿੱਕਤ ਹੁੰਦੀ।
ਹਾਂਜੀ ਹਾਂਜੀ
ਅੱਛਾ, ਆਹ ਦੋਨੇ ਛਾਪਾਂ ਹੁਣ ਛੱਡ ਦਿੱਤੀਆਂ।
ਹਾਂਜੀ, ਇਹ ਛੱਡ ਦਿਓ।
ਅੱਛਾ, ਮੈਨੂੰ ਇੱਕ ਚੀਜ਼ ਦੱਸੋ ਜੀ, ਹੁਣ ਆਪਾਂ ਕੱਟੀਆਂ ਵੀ ਬਹੁਤ ਸਾਰੇ ਬੂਟੇ ਕੱਟ ਕੇ ਦਿਖਾ ਦਿੱਤੇ ਇਹਨਾਂ ਚੋਂ।
ਹਾਂ ਹਾਂ ਹਾਂ,
ਹੁਣ ਆਪਾਂ ਇਹਦੇ ਦਵਾਈ ਉਹੀ ਸੇਮ ਹੀ ਜਿਹੜੀ ਆਪਾਂ ਦੱਸੀ ਆ, COC ਜਾਂ ਕਲੀ ਤੇ ਨੀਲਾ ਥੋਥਾ ਰਲਾ ਕੇ ਲਾ ਦੇਣਾ, ਆਪਾਂ ਦੱਸਿਆ ਹੋਇਆ ਆ।
ਸੇਮ ਹੀ, ਹਾਂ, COC ਜਾਂ ਆਪਣੇ ਕਲੀ ਨੀਲਾ ਥੋਥਾ ਰਲਾ ਕੇ ਸਰੇਸ਼ ਲਾ ਕੇ ਉਹਦੇ ਉੱਤੇ ਇਹ ਤੇ ਲਾ ਦੇਣਾ ਵੀ ਇਹ ਤੇ ਜਿਹੜੀ ਤਰੇਲ ਆ, ਕਿਉਂਕਿ ਵੀ ਇਹ ਕੱਟ ਵੀ ਟੇਢਾ, ਇਹ ਜੇ ਰਾਤ ਨੂੰ ਤਰੇਲ ਜਿਹੜੀ ਪੈ ਗਈ ਉਹ ਆਪਣੇ ਆਪ ਥੱਲੇ ਵਗ ਜਾਣੀ ਆ।
ਹਾਂ ਹਾਂਜੀ, ਕੱਟ ਵੀ ਟੇਢਾ। ਅੱਛਾ ਜੀ।
ਤੇ ਜੇ ਮੀਂਹ ਵੀ ਪਵੇ ਤੇ ਜੇ ਬਾਈ ਦੇ ਵੀ ਮੀਂਹ ਪੈ ਜਾਵੇ, ਇਹਦਾ ਵੀ ਉਹ ਪਾਣੀ ਉੱਤੇ ਖੜੋਣਾ ਨਹੀਂ ਚਾਹੀਦਾ।
ਠੀਕ ਹੈ ਜੀ।
ਤੇ ਉਹ ਪਾਣੀ ਖੜੋਤਾ ਆਪਾਂ ਪਿਛਲੀ ਵੀਡੀਓ ਤੇ ਦੱਸ ਹੀ ਚੁੱਕੇ ਦੀ ਉਹ ਕਿਸ ਤਰ੍ਹਾਂ ਉਹ ਟਾਹਣੀ ਨੂੰ ਡੈਮੇਜ ਕਰ ਪੰਗੇ ਪਾ ਡੈਮੇਜ ਕਰਦੀ ਦਰਖਤ ਨੂੰ, ਉਹ ਜ਼ਰੂਰੀ।
ਫੰਗਸ ਪੈ ਕੇ ਤੇ ਡੈਮੇਜ ਕਰਦਾ ਆ, ਸੋ ਦਵਾਈ ਲਗਾਉਣੀ ਜ਼ਰੂਰੀ ਆ।
ਹਾਂਜੀ ਹਾਂਜੀ ਹਾਂਜੀ।
ਤੋ ਲਓ ਜੀ, ਇਹ ਤੁਹਾਨੂੰ ਪਹਿਲਾਂ ਹੀ ਦੱਸ ਦਈਏ ਕਿ ਅਸੀਂ ਬਿਲਕੁਲ ਜਨਵਰੀ ਦੇ ਅੰਤ 'ਚ ਕਰ ਰਹੇ ਹਾਂ। ਕੋਈ ਵੀ ਸੱਜਣ ਜਿਹੜਾ ਆ, ਉਹ ਸਿਰਫ ਇਹ ਇੱਕ ਜਾਣਕਾਰੀ ਲਈ ਵੀਡੀਓ ਬਣਾਈ ਆ। ਇਹ ਨਾ ਸੋਚਿਓ ਕਿ ਅਸੀਂ ਤੁਹਾਨੂੰ ਇਹ ਕਹਿ ਰਹੇ ਹਾਂ ਕਿ ਹੁਣ ਤੁਸੀਂ ਭਾਈ pruning ਕਰਨ ਤੁਰ ਜਾਓ, ਤੇ ਜੇਕਰ ਕਿਸੇ ਨੇ ਹਜੇ ਤੱਕ ਨਹੀਂ ਕੀਤੀ ਤੇ ਉਹ ਕਰਨ ਦੀ ਖੇਚਲ ਨਾ ਕਰੇ। ਬਾਕੀ ਕਿਸੇ ਨੂੰ ਕੋਈ ਸਵਾਲ ਹੋਵੇ, ਜੋ ਵੀ ਹੋਵੇ, ਉਹ ਸਰਦਾਰ ਜੀ ਨੂੰ ਤੁਸੀਂ ਜਦੋਂ ਮਰਜ਼ੀ ਫੋਨ ਕਰਕੇ ਪੁੱਛ ਸਕਦੇ ਆ। ਤੇ ਬਾਕੀ ਜਿਹੜਾ ਕੋਈ ਬਾਗ ਦੇਖਣਾ ਚਾਹੁੰਦਾ, ਸਮਾਂ ਲੈ ਕੇ ਫੋਨ ਕਰਕੇ ਆ ਸਕਦੇ ਆ। ਨਿੱਘੀ ਜੀ ਆਇਆਂ ਨੂੰ, ਕੋਈ ਪ੍ਰੋਬਲਮ ਨਹੀਂ ਇੱਥੇ ਆਉਣ ਦੀ ਵੀ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਲੱਗਾ ਹੋਇਆ ਨਵਾਂ ਪਨੀਰੀ ਵੀ ਦਿਖਾ ਦਿਆਂਗੇ ਤੇ ਜਿਹੜੀ ਸਾਡਾ ਆਲਰੇਡੀ ਚੱਲਦਾ ਬਾਗ ਆ ਉਹ ਵੀ ਤੁਹਾਨੂੰ ਦਿਖਾ ਦਿੱਤਾ ਜਾਊਗਾ।
ਉਹ ਦਿਖਾ ਚੁੱਕੇ ਆ, ਦਿਖਾਤਾ।
ਸੋ ਦੋਸਤੋ, ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ।
ਸਿਰਫ ਤੁਹਾਨੂੰ ਇੱਕ ਜਾਣਕਾਰੀ ਜਿਹੀ ਦੇਣੀ ਸੀਗੀ ਵੀ ਹੁਣ ਕਿੱਦਾਂ ਪਨੀਰੀ ਦੀ ਵੀ ਕਟਿੰਗ ਜਿਹੜੀ ਆ ਕਿਉਂ ਜ਼ਰੂਰੀ ਆ, ਕਿੱਦਾਂ ਕਰਨੀ ਆ, ਬਸ ਇੰਨਾ ਕੁ ਸਾਡਾ ਮਕਸਦ ਸੀ। ਬਹੁਤ ਸ਼ੁਕਰੀਆ। ਲਾਈਕ ਵਾਲਾ ਬਟਨ ਦੱਬ ਕੇ ਅੱਗੇ ਵੀਡੀਓ ਸ਼ੇਅਰ ਜ਼ਰੂਰ ਕਰਿਓ। ਬਾਕੀ ਤੁਹਾਡੇ ਜੋ ਵੀ ਸਵਾਲ ਨੇ, ਜੋ ਵੀ ਵਿਚਾਰ ਨੇ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ, ਤੇ ਜੇ ਕੋਈ ਡਾਇਰੈਕਟ ਗੱਲ ਕਰਨੀ ਚਾਹੁੰਦਾ ਤੁਸੀਂ ਫੋਨ ਕਰ ਲਓ, ਕੋਈ ਚੱਕਰ ਨਹੀਂ। ਆਪਾਂ ਜੋ ਵੀ ਸਹਾਇਤਾ ਤੁਹਾਡੀ ਕਰ ਸਕਦੇ ਜ਼ਰੂਰ ਕਰਾਂਗੇ। ਤੇ ਬਾਕੀ ਨਵੀਂ ਵੀਡੀਓ ਦੇ ਨਾਲ ਆਪਾਂ ਜਲਦੀ ਮਿਲਦੇ ਹਾਂ। ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੇ ਪਹਿਲੀ ਵਾਰੀ ਚੈਨਲ ਤੇ ਆਏ ਹੋ। ਠੀਕ ਹੈ ਜੀ, ਲਈਏ ਆਗਿਆ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।